ਪਿੰਡ ਬੀਬੀਪੁਰ ਦੇ ਸਾਬਕਾ ਸਰਪੰਚ ਸਰਦਾਰ ਸ਼ੇਰ ਸਿੰਘ ਦਾ ਪ੍ਰਬੰਧਕਾਂ ਵੱਲੋਂ ਕੀਤਾ ਗਿਆ ਵਿਸ਼ੇਸ਼ ਸਨਮਾਨ। ਸਾਬਕਾ ਸਰਪੰਚ ਸਰਦਾਰ ਸ਼ੇਰ ਸਿੰਘ ਤਕਰੀਬਨ ਸੱਤਰ ਸਾਲ ਦੀ ਉਮਰ ਵਿੱਚ ਸ਼ਹੀਦੀ ਸਭਾ ਦੇ ਸੇਵਾਦਾਰਾਂ ਤੋਂ ਅੱਗੇ ਹੋ ਕੇ ਸੇਵਾਦਾਰਾਂ ਨਾਲ ਸੇਵਾ ਨਿਭਾ ਰਹੇ ਹਨ। ਲੰਗਰਾਂ ਵਿੱਚ ਸੇਵਾ। PT News Punjab ਚੈਨਲ ਦੀ ਟੀਮ ਨਾਲ ਗੱਲਬਾਤ ਕਰਦਿਆਂ ਪਿੰਡ ਬੀਬੀਪੁਰ ਦੇ ਸੇਵਾਦਾਰਾਂ ਨੇ ਦੱਸਿਆ ਕਿ ਸ਼ੇਰ ਸਿੰਘ ਚੌਵੀ ਘੰਟਿਆਂ ਵਿੱਚ ਸਿਰਫ ਦੋ ਤੋਂ ਤਿੰਨ ਘੰਟੇ ਹੀ ਸੌਂਦੇ ਹਨ, ਜ਼ਿਆਦਾ ਸਮਾਂ ਜ਼ਿਆਦਾ ਸਮਾਂ ਸੇਵਾ ਕਰਨ ਵਿੱਚ ਬਤੀਤ ਕਰਦੇ ਹਨ। ਪਿੰਡ ਬੀਬੀਪੁਰ ਜਿਲ੍ਹਾ ਲੁਧਿਆਣਾ ਤਹਿਸੀਲ ਖੰਨਾ ਦੇ ਸੇਵਾਦਾਰਾਂ ਵੱਲੋਂ ਅੱਜ ਦੂਸਰਾ ਦਿਨ ਸ਼੍ਰੀ ਫਤਹਿਗੜ੍ਹ ਸਾਹਿਬ ਕੌਫੀ ਅਤੇ ਘਰ ਦੇ ਬਣਾਏ ਬਿਸਕੁਟਾਂ ਦਾ ਲੰਗਰ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਪਿੰਡ ਬੀਬੀਪੁਰ ਦੀ ਗੁਰੂ ਰਾਮਦਾਸ ਸੇਵਾ ਸੇਵਾ ਸੁਸਾਇਟੀ ਵੱਲੋਂ ਸਰਦਾਰ ਸ਼ੇਰ ਸਿੰਘ ਜੀ ਸਾਬਕਾ ਸਰਪੰਚ ਨੇ, ਸਾਡੇ ਨਗਰ ਦੇ ਨੇ, ਇਹਨਾਂ ਦੀ ਇੱਕ ਵੱਡੀ ਸੇਵਾ ਹੈ। ਜੋ ਚਾਰ ਸਾਲ ਹੋ ਗਏ ਸਾਨੂੰ ਸੇਵਾ ਕਰਦਿਆਂ ਨੂੰ ਇੱਥੇ ਲੰਗਰ ਦੀ। ਪਿੰਡ ਵੀ ਆਹ, ਅਲੱਗ-ਅਲੱਗ ਸਮੇਂ ਤੇ ਅਲੱਗ-ਅਲੱਗ ਪ੍ਰੋਗਰਾਮ ਅਸੀਂ ਕਰਦੇ ਰਹਿੰਦੇ, ਉੱਥੇ ਵੀ ਇੱਕ ਵੱਡੀ ਸੇਵਾ ਕਰਦੇ ਨੇ। ਜਦੋਂ ਸਾਡਾ ਲੰਗਰ ਇੱਥੇ ਨਹੀਂ ਚੱਲਦਾ ਸੀਗਾ, ਉਦੋਂ ਵੀ ਤਿੰਨ ਦਿਨ ਇਹ ਪੱਕਾ ਲੰਗਰ ਦੀ ਸੇਵਾ ਇੱਥੇ ਕਰਕੇ ਜਾਂਦੇ ਸੀਗੇ। ਕਿਹੜੇ ਪਿੰਡ ਦਾ ਲੰਗਰ ਸੀਗਾ ਜੀ ਉਹ?
ਆਪਣਾ ਅ, ਪੰਜ ਗਰਾਈਆਂ ਜੀ।
ਪੰਜ ਗਰਾਈਆਂ ਦਾ। ਪੰਜ ਗਰਾਈਆਂ ਦੇ ਲੰਗਰ ਤੇ ਸੇਵਾ ਕਰਕੇ ਜਾਂਦੇ ਸੀਗੇ ਔਰ ਤਕਰੀਬਨ ਸੱਤਰ ਸਾਲ ਤੋਂ ਉੱਪਰ ਇਹਨਾਂ ਦੀ ਏਜ ਹੈ ਜੀ। ਤੇ ਹੁਣ ਵੀ ਇਹ ਮਤਲਬ ਚੌਵੀ ਘੰਟੇ ਹੀ ਲਾ ਲਓ ਤੁਸੀਂ, ਦੋ ਘੰਟੇ ਸ਼ਾਇਦ ਆਰਾਮ ਕਰਦੇ ਨੇ ਇਹ, ਦੋ ਵਜੇ ਉੱਠ ਖੜ੍ਹਦੇ ਨੇ। ਜਿੰਨਾ ਵੀ ਸਮਾਨ ਆ, ਜਿੰਨੇ ਵੀ ਬਰਤਨ ਨੇ, ਸਾਰੇ ਹੀ ਇਹਨਾਂ ਦੀ ਜ਼ਿੰਮੇਵਾਰੀ ਆ। ਵੱਡੀ ਗਿਣਤੀ ਵਿੱਚ ਜਵਾਨਾਂ ਨੂੰ ਨਾਲ ਲਾ ਕੇ ਸਾਰੀ ਸੇਵਾ ਕਰਦੇ ਨੇ। ਤੇ ਇਸ ਦੇ ਸੰਬੰਧ ਵਿੱਚ ਅੱਜ ਨਗਰ ਵੱਲੋਂ ਅ, ਨਵੀਂ ਜੋ ਸਾਡੀ ਪੀੜ੍ਹੀ ਹੈ ਉਹਨੂੰ ਇਹ ਚੀਜ਼ ਦਰਸਾਉਣ ਲਈ ਵੀ ਹਾਂ, ਸੇਵਾ ਇੱਕ ਵੱਡੀ ਚੀਜ਼ ਆ, ਜਦੋਂ ਸੇਵਾ ਕਰਦਾ ਬੰਦਾ ਉਹਦਾ ਸਨਮਾਨ ਮਤਲਬ ਪੱਕਾ ਮਿਲਣਾ ਹੀ ਮਿਲਣਾ ਉਹਨੂੰ, ਵਾਹਿਗੁਰੂ ਵੱਲੋਂ ਉਹਨੂੰ ਸਤਿਕਾਰ ਜੋ ਮਿਲਣਾ ਹੀ ਮਿਲਣਾ। ਉਹਦੇ ਕਰਕੇ ਸਾਡੀ ਕਮੇਟੀ ਵੱਲੋਂ ਅੱਜ ਇਹਨਾਂ ਨੂੰ ਸਨਮਾਨ ਕੀਤਾ ਗਿਆ। ਬਹੁਤ ਬਹੁਤ ਧੰਨਵਾਦ ਇੱਦਾਂ ਦਾ, ਇੱਦਾਂ ਹੀ ਸੇਵਾ ਕਰਦੇ ਰਹਿਣ, ਉਹ ਸਾਡੇ ਨਗਰ ਦੇ ਬੱਚਿਆਂ ਨੂੰ ਵੀ ਇਹ ਜੋੜਨ ਨਾਲ ਸੇਵਾ ਕਰਨ ਵਾਸਤੇ।
ਬੀਬੀਪੁਰ ਤੋਂ ਸਾਬਕਾ ਸਰਪੰਚ ਸਰਦਾਰ ਸ਼ੇਰ ਸਿੰਘ ਜੀ ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੁੱਛੋਗੇ।
ਤੇ ਬਾਬਾ ਜੀ, ਇਹ ਜੋ ਸੇਵਾ ਚੱਲ ਰਹੀ ਹੈ ਲੰਗਰਾਂ ਦੀ, ਕਿੰਨਾ ਚਿਰ ਤੋਂ ਤੁਸੀਂ ਸੇਵਾ ਕਰ ਰਹੇ ਹੋ?
ਮੈਂ ਤੇ ਸੇਵਾ ਜੀ ਮੈਂ ਆਪਣੇ ਜਦੋਂ ਚੱਲਦੇ ਹੋ ਗਏ, ਪਹਿਲਾਂ ਮੈਨੂੰ ਤੋਂ ਤਕਰੀਬਨ ਦਸ ਸਾਲ ਹੋ ਗਏ ਜੀ ਇੱਥੇ ਕਰਦੇ ਦੀ।
ਜੀ।
ਪਹਿਲਾਂ ਪੰਜ ਗਰਾਈਆਂ ਕਰਦਾ ਰਿਹਾ ਮੈਂ।
ਜੀ।
ਇੱਥੇ ਹੁਣ ਪਿੰਡ ਦੇ ਨਗਰ ਨੇ ਆਪਣੇ ਸੱਚੇ ਪਾਤਸ਼ਾਹ ਨੇ ਸੇਵਾ ਕਰਵਾਈ ਹੈ ਪਿੰਡ ਦੇ ਨਗਰ ਦੇ ਨੇ।
ਜੀ।
ਇਹਨਾਂ ਦੀ ਵੀ ਸੇਵਾ ਚ ਮਨ ਚਿੱਤ ਲਾ ਕੇ ਸੱਚੇ ਪਾਤਸ਼ਾਹ ਮਾਤਾ ਗੁਜਰੀ ਦੇ ਜਮਾਂ ਦੇ ਸਾਹਿਬਜ਼ਾਦਿਆਂ ਦੇ।
ਤੁਸੀਂ ਤੁਹਾਡੇ ਮਨ 'ਚ ਤਮੰਨਾ ਸੀ ਵੀ ਸਾਡੇ ਨੌਜਵਾਨ ਨਾਲ ਜੁੜਨ ਤੇ ਅੱਗੇ ਆ ਆ ਕੇ ਸੇਵਾ ਕਰਨ?
ਹਾਂ, ਕਰਦੇ ਨੇ, ਮੇਰੇ ਮੇਰੇ ਬਹੁਤ ਪਿੰਡ ਦਾ ਸਹਿਯੋਗ ਕਰਦੇ ਨੇ ਮੇਰਾ, ਜਦੋਂ ਵੀ ਮੈਂ ਕਿਤੇ ਵੀ ਆਵਾਂ ਮੇਰਾ।
ਨਹੀਂ, ਪਹਿਲਾਂ ਜਦੋਂ ਸਟਾਰਟਿੰਗ ਦੇ ਵਿੱਚ ਮਨ ਦੀ ਭਾਵਨਾ ਸੀ ਤੁਹਾਡੇ?
ਹਾਂਜੀ ਹਾਂਜੀ ਹਾਂਜੀ। ਹਾਂ ਮੈਂ ਹਾਂਜੀ, ਮਨ ਦੀ ਭਾਵਨਾ ਸੀ ਮੇਰੇ।
ਤੇ ਬਹੁਤ ਵਧੀਆ ਉਪਰਾਲਾ ਤੁਹਾਡੇ ਨਗਰ ਬੀਬੀਪੁਰ ਵੱਲੋਂ, ਤਾਂ ਬਹੁਤ ਨੌਜਵਾਨ ਵੀ ਤੁਸੀਂ ਜੋੜੇ ਹੋਏ ਨੇ ਤੇ ਸੇਵਾ ਵੀ ਤੁਸੀਂ ਜਿਸ ਤਰ੍ਹਾਂ ਦੇਖਦੇ ਆ ਸਾਡਾ ਮੀਡੀਆ ਪਹੁੰਚਦਾ ਹਰ ਜਗ੍ਹਾ ਤੇ ਵੱਡੇ ਲੰਗਰ ਦੀ ਸੇਵਾ।
ਹਾਂਜੀ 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 ਹਾਂ, ਜਿਵੇਂ ਕਹਿੰਦੇ ਜੀ ਮੈਨੂੰ ਪੁੱਛ ਕੇ ਕੋਈ ਵੀ ਕੰਮ ਕਰਨਾ ਹੋਵੇ ਜੀ, ਜਿਹੜਾ ਵੀ ਕੋਈ ਵੀ ਕੰਮ ਕਰਨਾ ਹੋਵੇ ਮੈਨੂੰ ਪੁੱਛ ਕੇ, ਬੱਚੇ ਮੇਰੇ ਨਾਲ ਸਾਰੇ ਸਹਿਮਤ ਹੁੰਦੇ ਨੇ।
ਹਾਂਜੀ
ਪਰ ਇਹਨਾਂ ਕਮੇਟੀ ਵਾਲਿਆਂ ਦਾ ਵੀ ਬਹੁਤ ਧੰਨਵਾਦ ਕਰਦਾ ਮੈਂ।
ਜੀ। ਕੀ ਸੁਨੇਹਾ ਤੁਹਾਡਾ ਸਮਾਜ ਦੇ ਵਿੱਚ, ਕੀ ਸੁਨੇਹਾ?
ਮੈਂ ਤਾਂ ਇਹੀ ਕਹਿਣਾ ਵੀ ਸੱਚੇ ਪਾਤਸ਼ਾਹ ਜਿਵੇਂ ਆਪਣੇ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰ ਕੌਰ ਦੀ, ਅਤੇ ਜ਼ੋਰਾਵਰ ਫਤਿਹ ਸਿੰਘ ਜੀ ਦਾ। ਮੈਂ ਸਿਆਲ ਦੇ ਵਿੱਚ ਆਉਂਦਾ ਰਹਿੰਦਾ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਮਾਲਕ।
ਧੰਨਵਾਦ। ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਕਹਿਵਾਂ ਦਿਨ ਆਪਣੇ ਲੰਗਰ ਦਾ?
ਅੱਜ ਲੰਗਰ ਦਾ ਦੂਜਾ ਦਿਨ ਹੈ ਜੀ।
ਜੀ।
ਤੇ ਦੋ ਦਿਨ ਹੋਰ ਰਹਿੰਦੇ ਨੇ ਜੀ।
ਜੀ।
ਤੇ ਬੜੀ ਕਿਰਪਾ ਮਹਾਰਾਜ ਸੱਚੇ ਪਾਤਸ਼ਾਹ ਦੀ।
ਜੀ।
ਬੜਾ ਧੂਮਧਾਮ ਨਾਲ, ਬੜਾ ਸ਼ਰਧਾ ਭਾਵਨਾ ਨਾਲ ਬੱਚੇ ਲੰਗਰ ਬਣਾ ਰਹੇ ਨੇ, ਛਕਾ ਰਹੇ ਨੇ।
ਜੀ। ਪਰ ਗੁਰਮੇਲ ਸਿੰਘ ਜੀ ਤੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਗੁਰਮੇਲ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਜੀ ਨਵੀਂ ਪੀੜ੍ਹੀ ਨੂੰ ਇਹੀ ਸੇਧ ਦੇਣੀ ਚਾਹੁੰਦੇ ਹਾਂ, ਵੱਧ ਤੋਂ ਵੱਧ ਸੇਵਾ ਕਰੋ ਸ਼ਰਧਾ ਭਾਵਨਾ ਦੇ ਨਾਲ ਅਤੇ ਬਾਕੀ
ਕਿਸ ਤਰ੍ਹਾਂ ਉਰੇ ਆਉਣਾ ਚਾਹੀਦਾ ਨੌਜਵਾਨਾਂ ਨੂੰ, ਕਿਵੇਂ ਰਹਿਣਾ ਚਾਹੀਦਾ ਆ ਕੇ ਇੱਥੇ?
ਨੌਜਵਾਨਾਂ ਨੂੰ ਵੀ ਸਿਰ 'ਤੇ ਦਸਤਾਰਾਂ ਬੰਨ੍ਹ ਕੇ ਆਉਣਾ ਚਾਹੀਦਾ ਜੀ ਅਤੇ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਸੇਵਾ ਕਰਨ ਜੀ ਅਤੇ ਆਪਣੇ।
ਭਾਵਨਾ ਨਾਲ ਇੱਥੋਂ ਲੈ ਕੇ ਜਾਣ ਗੁਰੂ ਜੀ।
ਬੀਬੀਪੁਰ।
ਵਾਹਿਗੁਰੂ ਜੀ ਕੀ ਫਤਿਹ।
ਸੋ ਗੱਲਬਾਤ ਕਰਦੇ ਹਾਂ ਸਾਡੇ ਅ, ਜੱਜ ਸਾਹਿਬ ਦੇ ਰੀਡਰ ਸਰਦਾਰ ਪਰਮਿੰਦਰ ਸਿੰਘ ਜੀ ਬੀਬੀਪੁਰ, ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ, ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਦੇਖਦੇ ਹੋ ਪ੍ਰਬੰਧ ਇੱਥੇ ਦੇ?
ਕੋਈ ਸਾਡੀ ਸਾਰੀ ਸੁਸਾਇਟੀ ਆ ਜੋ ਸਾਰੇ ਹੀ ਵੱਧ ਚੜ੍ਹ ਕੇ ਇਹਨਾਂ ਲੰਗਰਾਂ ਵਿੱਚ ਹਿੱਸਾ ਲੈ ਰਹੇ ਨੇ, ਬੱਚੇ, ਜਵਾਨ, ਬਜ਼ੁਰਗ। ਹੁਣ ਅਸੀਂ ਅੱਜ ਸ਼ੇਰ ਸਿੰਘ ਸਾਬਕਾ ਸਰਪੰਚ ਨੂੰ ਉਹਨਾਂ ਦਾ ਸਨਮਾਨ ਕੀਤਾ।
ਜੀ।
ਇਹ ਘੱਟੋ ਘੱਟ ਸਵੇਰੇ ਦੋ ਢਾਈ ਵਜੇ ਉੱਠ ਕੇ ਲੰਗਰ ਦਾ ਕੰਮ ਸ਼ੁਰੂ ਕਰ ਦਿੰਦੇ ਨੇ। ਪਹਿਲਾਂ ਪਾਣੀ ਉਬਾਲਦੇ ਨੇ, ਅੱਗ ਬਾਲਦੇ ਨੇ, ਸਾਰਾ ਕੰਮ ਸ਼ੁਰੂ ਕਰਦੇ ਨੇ। ਸਗੋਂ ਇਹਨਾਂ ਨੂੰ ਦੇਖ ਕੇ ਸਾਨੂੰ ਇਹ ਹੁੰਦਾ ਵੀ ਇਸ ਉਮਰ 'ਚ ਇਹ ਇੰਨਾ ਕਰ ਰਹੇ ਨੇ ਮਿਹਨਤ, ਇਹਨਾਂ ਨੂੰ ਦੇਖ ਕੇ ਬਾਕੀ ਬੱਚੇ ਜਾਂ ਬਾਕੀ ਜਿਹੜੇ ਨਾਲ ਜਵਾਨ ਨੇ ਉਹ ਕੰਮ ਕਰਨਾ ਸ਼ੁਰੂ ਕਰ ਦਿੰਦੇ ਨੇ ਉੱਠ ਕੇ ਜਲਦੀ ਜਲਦੀ, ਕਿਉਂਕਿ ਅਸੀਂ ਚਾਰ ਵਜੇ ਲੰਗਰ ਸ਼ੁਰੂ ਕਰਨਾ ਹੁੰਦਾ, ਇਸ ਕਰਕੇ ਜਲਦੀ ਉੱਠਣਾ ਪੈਂਦਾ।
ਜੀ ਜੀ ਕਿੰਨੇ ਆਉਣ ਵਾਲੇ ਅ, ਅੱਜ ਕਿੰਨਵਾਂ ਦਿਨ ਆ ਲੰਗਰ ਦਾ ਤੁਹਾਡਾ?
ਅੱਜ ਸਾਡਾ ਦੂਜਾ ਦਿਨ ਹੈ ਜੀ, ਇੱਕੀ ਤਰੀਕ ਤੋਂ ਚਾਰ ਦਿਨ ਦਾ ਲੰਗਰ ਹੈ ਜੀ, ਇੱਕੀ ਤੋਂ ਚੌਵੀ, ਕਿਉਂਕਿ ਇਹ ਦਿਨਾਂ 'ਚ ਵੈਸੇ ਲੰਗਰ ਬਹੁਤ ਘੱਟ ਹੁੰਦੇ ਨੇ।
ਤੇ ਕਿੰਨੇ ਦਿਨ ਚੱਲਦਾ ਲੰਗਰ ਇਹ? ਜੀ।
ਬਾਕੀ ਜ਼ਿਆਦਾਤਰ ਲੰਗਰ ਪੱਚੀ ਤੋਂ ਅਠਾਈ ਜਿਹੜੇ ਆਪਣੀ ਸਭਾ ਦਿਨ ਨੇ, ਸਿਰਫ ਉਹਨਾਂ 'ਚ ਲੱਗਦੇ ਨੇ। ਲੰਗਰ ਘੱਟ ਹੋਣ ਕਰਕੇ ਸੰਗਤ ਜ਼ਿਆਦਾਤਰ ਬਹੁਤ ਆਉਂਦੀ ਹੈ ਛਕਣ ਲਈ।
ਧੰਨਵਾਦ। ਪਿੰਡ ਕਿਵੇਂ ਚੱਲ ਰਹੀ ਹੈ ਸੇਵਾ?
ਬੀਬਰ ਜੀ। ਐਨ ਪੂਰੀ ਸੇਵਾ ਚੱਲਦੀ ਜੀ ਫਤਿਹ।
ਨੌਜਵਾਨ ਕਾਇਮ ਨੇ ਪੂਰੇ?
ਐਨ ਪੂਰੇ, ਐਨ ਪੂਰੇ ਚੱਲਦੇ ਨੌਜਵਾਨ ਪੂਰੇ ਜੀ, ਵਧੀਆ ਐਨ ਹੋ ਸਭ।
ਜੀ ਜੀ ਕਿ- ਕਿੰਨੇ ਵਜੇ ਉੱਠ ਖੜੇ ਸੀ ਅੱਜ?
ਹੈ ਜੀ, ਤੜਕੇ ਚਾਰ ਵਜੇ।
ਚਾਰ ਵਜੇ ਜੀ। ਵੀਰ, ਕੀ ਨਾਮ ਆ? ਕੁਲਦੀਪ ਸਿੰਘ ਵੀਰੇ। ਕੁਲਦੀਪ ਸਿੰਘ, ਠੀਕ ਆ।